ਬਰਨਾਲਾ ਦੀ ਜਿਮਨੀ ਚੋਣ ਨੂੰ ਲੈ ਕੇ aap ਵਿੱਚ ਧੜੇਬੰਦੀ ਖੁੱਲ੍ਹ ਕੇ ਆਈ ਸਾਹਮਣੇ, ਪਾਰਟੀ ਵਿੱਚ ਨਹੀਂ ਚੱਲ ਰਿਹਾ ਸਭ ਕੁਝ ਠੀਕ। ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਮੀਤ ਹੇਅਰ ਦੇ ਵਿੱਚ ਹੋ ਗਈ ਤੂੰ ਤੂੰ ਮੈਂ ਮੈਂ। ਮੀਤ ਹੇਅਰ ਨੂੰ ਆਮ ਆਦਮੀ ਪਾਰਟੀ ਵੱਲੋਂ ਲਾਤਾ ਖੁੱਡੇ। ਕੌਣ ਹੈ ਉਹ ਲੀਡਰ ਜਿਨ੍ਹਾਂ ਨੇ ਮੀਤ ਹੇਅਰ ਦੀਆਂ ਤਾਰਾਂ ਖਿਚਾ ਦਿੱਤੀਆਂ ਨੇ ਦਿੱਲੀ ਦੀ ਹਾਈ ਕਮਾਂਡ ਤੋਂ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਰਨਾਲਾ ਦੀ ਜਿਮਨੀ ਚੋਣ ਜਿਉਂ-ਜਿਉਂ ਸਮਾਂ ਨੇੜੇ ਆ ਰਿਹਾ ਹੈ, ਤਿਉਂ-ਤਿਉਂ ਆਮ ਆਦਮੀ ਪਾਰਟੀ ਦੇ ਵਿੱਚ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਇਸ ਧੜੇਬੰਦੀ ਦਾ ਸਿੱਧੇ ਤੌਰ ਤੇ ਜਿਮਨੀ ਚੋਣਾਂ ਲਈ ਟਿਕਟ ਨੂੰ ਲੈ ਕੇ ਇੱਕ ਪਾਸੇ ਪਾਰਟੀ ਦੇ ਪੁਰਾਣੇ ਆਗੂਆਂ ਤੇ ਵਰਕਰਾਂ ਵੱਲੋਂ ਟਿਕਟ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਮੌਜੂਦਾ ਸੰਸਦ ਮੈਂਬਰ ਤੇ ਉੱਥੋਂ ਪਹਿਲਾਂ ਵਿਧਾਇਕ ਬਣੇ ਹੋਏ ਜਿਨ੍ਹਾਂ ਨੇ ਅਸਤੀਫਾ ਦਿੱਤਾ, ਮੀਤ ਹੇਅਰ ਦੇ ਵਿੱਚ ਖੁੱਲ੍ਹ ਕੇ ਜਿਹੜੀ ਆਪਸੀ ਧੜੇਬੰਦੀ ਜੱਗ ਜ਼ਾਹਰ ਹੋਈ ਹੈ। ਇੱਕ ਦੂਜੀ ਨੂੰ ਜਿਹੜਾ ਕਿ ਠਿੱਬੀ ਲਾਉਣ 'ਚ ਲੱਗੇ ਹੋਏ ਨੇ। ਮੀਤ ਹੇਅਰ ਹਲਕਾ ਬਰਨਾਲਾ ਤੇ ਆਪਣਾ ਕਬਜ਼ਾ ਰੱਖਣਾ ਚਾਹੁੰਦਾ ਹੈ। ਮੀਤ ਹੇਅਰ ਇਹ ਹਲਕੇ ਨੂੰ ਛੱਡਣਾ ਨਹੀਂ ਚਾਹੁੰਦਾ, ਜਿਸ ਨੇ ਐਲਾਨ ਕੀਤਾ ਹੈ ਕਿ ਮੈਂ ਬਰਨਾਲਾ ਤੋਂ ਹੀ ਜਿਮਨੀ ਚੋਣ ਲੜਾਂਗਾ, ਭਾਵੇਂ ਮੈਨੂੰ ਸੰਸਦ ਦੀ ਸੀਟ ਤੋਂ ਅਸਤੀਫਾ ਦੇਣਾ ਪੈ ਜਾਵੇ। ਇਸ ਨੂੰ ਲੈ ਕੇ ਪਾਰਟੀ ਪੂਰੀ ਤਰ੍ਹਾਂ ਘਿਰੀ ਹੋਈ ਹੈ, ਪਾਰਟੀ ਦੇ ਵਿੱਚ ਧੜੇਬੰਦੀ ਬਣੀ ਹੋਈ ਹੈ। ਮੀਤ ਹੇਅਰ ਬਰਨਾਲਾ ਹਲਕੇ ਦੇ ਵਿੱਚ ਦੁਬਾਰਾ ਸਰਗਰਮ ਹੋਏ ਹੋਏ ਨੇ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਸੀਨੀਅਰ ਲੀਡਰ ਨੇ ਦਿੱਲੀ ਦੀ ਲੀਡਰਸ਼ਿਪ, ਉਹ ਇਸ ਨੂੰ ਲੈ ਕੇ ਬਹੁਤ ਚਿੰਤਤ ਨੇ। ਦੂਸਰੇ ਪਾਸੇ ਬਰਨਾਲਾ ਦੇ ਜ਼ਿਲ੍ਹਾ ਪ੍ਰਧਾਨ, ਜਿਹੜਾ ਕਿ ਉਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸ਼ੁਰੂ ਤੋਂ ਜੁੜੇ ਹੋਏ ਨੇ, ਗੁਰਦੀਪ ਸਿੰਘ ਬਾਠ, ਜਿਨ੍ਹਾਂ ਨੇ ਵੀ ਵੱਡੀ ਮੰਗ ਰੱਖ ਦਿੱਤੀ ਹੈ। ਟਿਕਟ ਬਰਨਾਲਾ ਤੋਂ ਆਪਣਾ ਹੱਕ ਜਤਾਇਆ ਗੁਰਦੀਪ ਸਿੰਘ ਬਾਠ ਨੇ। ਗੁਰਦੀਪ ਸਿੰਘ ਬਾਠ ਜ਼ਿਲ੍ਹਾ ਬਰਨਾਲਾ ਦੇ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਔਰ ਯੋਜਨਾ ਕਮੇਟੀ ਦੇ ਵੀ ਉਹ ਚੇਅਰਮੈਨ ਨੇ ਗੁਰਦੀਪ ਸਿੰਘ ਬਾਠ, ਉਹਨਾਂ ਨੇ ਵੀ ਚੋਣ ਲੜਨ ਲਈ ਦਾਅਵਾ ਪੇਸ਼ ਕੀਤਾ ਹੈ। ਸੋ ਆਪਣੇ ਮੀਤ ਹੇਅਰ ਆਪ ਜਾਂ ਖੁਦ ਜਾਂ ਕਿਸੇ ਨੇੜਲੇ ਸਾਥੀ ਨੂੰ ਟਿਕਟ ਦਿਵਾਉਣ ਵਿੱਚ ਜੋ ਹਲਕਾ ਬਰਨਾਲਾ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਰੱਖੀ ਹੈ ਮੀਤ ਹੇਅਰ ਨੇ, ਇਸ ਨੂੰ ਲੈ ਕੇ ਧੜੇਬੰਦੀ ਜਿਹੜੀ ਚੱਲ ਰਹੀ ਹੈ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੋਨਾਂ ਨੂੰ ਵਿੱਚੋਂ ਕਿਸੇ ਨੂੰ ਟਿਕਟ ਨਹੀਂ ਦੇਣਾ ਚਾਹੁੰਦੇ। ਦਲਬੀਰ ਗੋਲਡੀ, ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ aap ਵਿੱਚ ਸ਼ਾਮਲ ਕਰਵਾਇਆ ਸੀ, ਉਹਨਾਂ ਦੇ ਉੱਪਰ ਵਿਸ਼ਵਾਸ ਜਤਾ ਰਹੇ ਨੇ। ਭਗਵੰਤ ਮਾਨ ਅਜੇ ਵੀ ਦਲਬੀਰ ਗੋਲਡੀ ਉੱਪਰ ਆਪਣਾ ਜਿਹੜਾ ਕਿ ਨਜ਼ਰਾਂ ਟੇਕੀ ਬੈਠੇ ਨੇ ਕਿ ਬਰਨਾਲਾ ਹਲਕੇ ਤੋਂ ਨਾ ਹੀ ਮੀਤ ਹੇਅਰ ਦੇ ਕਿਸੇ ਨੇੜੇ ਨੂੰ ਟਿਕਟ ਦਿੱਤੀ ਜਾਵੇਗੀ ਤੇ ਨਾ ਹੀ ਜ਼ਿਲ੍ਹਾ ਯੋਜਨਾ ਦੇ ਚੇਅਰਮੈਨ ਗੁਰਦੀਪ ਸਿੰਘ ਬਾਠ ਨੂੰ, ਔਰ ਬਾਹਰੀ ਉਮੀਦਵਾਰ ਜੋ ਕਿ ਦਲਬੀਰ ਗੋਲਡੀ ਨਾਲ ਵਾਅਦਾ ਕੀਤਾ ਹੋਇਆ, ਉਸ ਨੂੰ ਜਿਹੜਾ ਕਿ ਬਰਨਾਲੇ ਤੋਂ ਜਿਮਨੀ ਚੋਣ ਲੜਾਇਆ ਜਾਵੇ। ਸੋ ਇਸ ਨੂੰ ਲੈ ਕੇ ਪਾਰਟੀ ਦੇ ਵਿੱਚ ਬਹੁਤ ਹੀ ਬਵਾਲ ਮੱਚਿਆ ਹੋਇਆ ਹੈ, ਪਾਰਟੀ ਵਿੱਚ ਕਲੇਸ਼ ਮੱਚਿਆ ਹੋਇਆ ਹੈ, ਧੜੇਬੰਦੀ ਬਣੀ ਹੋਈ ਹੈ, ਜੋ ਕਿ ਜੇਕਰ ਮੀਤ ਹੇਅਰ ਉਸ ਹਲਕੇ ਦੇ ਵਿੱਚ ਬਰਨਾਲਾ ਵਿੱਚ ਗੁਜ਼ਰਦੇ ਨੇ, ਨੀਂਹ ਪੱਥਰ ਰੱਖਦੇ ਨੇ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਤਾਂ ਉੱਥੇ ਜ਼ਿਲ੍ਹਾ ਯੋਜਨਾ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਨਹੀਂ ਹੁੰਦੇ। ਜੇਕਰ ਗੁਰਦੀਪ ਸਿੰਘ ਬਾਠ ਜ਼ਿਲ੍ਹੇ ਦੇ ਵਿੱਚ ਵਿਚਰਦੇ ਨੇ ਤਾਂ ਉੱਥੇ ਮੀਤ ਹੇਅਰ ਜਿਹੜਾ ਕਿ ਅੜਿੱਕੇ ਡਾਹੁੰਦਾ ਹੈ। ਸੋ ਇਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਦੁਚਿੱਤੀ 'ਚ ਫਸਿਆ ਹੋਇਆ ਕਿ ਹੁਣ ਕਿਸ ਦੀ ਸੁਣੀ ਜਾਵੇ। ਗੁਰਦੀਪ ਸਿੰਘ ਬਾਠ ਜਿਹੜੇ ਕਿ ਡੀਸੀ ਔਰ ਏਡੀਸੀ, ਐਸਐਸਪੀ ਦਫ਼ਤਰਾਂ ਦੇ ਵਿੱਚ ਉਹਨਾਂ ਦੇ ਹਰ ਵੇਲੇ ਚੱਕਰ ਹੁੰਦੇ ਨੇ। ਮੀਤ ਹੇਅਰ ਜਿਹੜੇ ਹੁਣ ਸਾਂਸਦ ਬਣ ਗਏ ਨੇ, ਉਹਨਾਂ ਵੱਲੋਂ ਇਹਨਾਂ ਅਫਸਰਾਂ ਦੇ ਉੱਪਰ, ਜਦੋਂ ਕਿ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਦੁਚਿੱਤੀ 'ਚ ਫਸਿਆ ਹੋਇਆ, ਜੋ ਕਿ ਮੀਤ ਹੇਅਰ ਵੱਲੋਂ ਪ੍ਰਸ਼ਾਸਨ ਨੂੰ ਆਪਣੇ ਅੰਡਰ ਕੀਤਾ ਹੋਇਆ ਹੈ, ਜਿਸ ਨੂੰ ਲੈ ਕੇ ਧੜੇਬੰਦੀ ਬਰਨਾਲਾ ਦੇ ਵਿੱਚ ਪੂਰੀ ਤਰ੍ਹਾਂ ਬਣੀ ਹੋਈ ਹੈ। ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇੱਥੋਂ ਦਾ ਕਿਸੇ ਸਥਾਨਕ ਉਮੀਦਵਾਰ ਨੂੰ ਜਿਹੜਾ ਕਿ ਟਿਕਟ ਦਿੱਤੀ ਜਾਵੇ। ਜ਼ਿਲ੍ਹਾ ਯੋਜਨਾ ਬੋਰਡ ਦੇ ਪ੍ਰਧਾਨ ਗੁਰਦੀਪ ਸਿੰਘ ਬਾਠ, ਜੋ ਕਿ ਜ਼ਿਲ੍ਹਾ ਕੌ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਲਈ ਮੰਗ ਕਰ ਰਹੇ ਨੇ। ਦੂਸਰੇ ਪਾਸੇ ਮੀਤ ਹੇਅਰ ਆਪਣੇ ਵਰਕਰਾਂ ਨੂੰ ਲੈ ਕੇ ਦਬਾਅ ਬਣਾ ਰਹੇ ਨੇ ਕਿ ਟਿਕਟ ਮੇਰੇ ਆਪਣੇ ਕਿਸੇ ਨਜ਼ਦੀਕੀ ਨੂੰ ਜਿਹੜੀ ਟਿਕਟ ਦਿਵਾਉਣ ਵਿੱਚ ਉਹ ਸਫਲ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਦਲਬੀਰ ਗੋਲਡੀ ਤੇ ਨਜ਼ਰਾਂ ਟੇਕੀ ਬੈਠੇ ਨੇ। ਤਿੰਨ ਧੜੇ ਬਣ ਗਏ ਨੇ ਜੋ ਬਰਨਾਲਾ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਤਿੰਨੇ ਧੜੇ ਕਿਸ ਨੂੰ ਟਿਕਟ ਦਿਵਾਉਣ ਵਿੱਚ ਸਫਲ ਹੁੰਦੇ ਨੇ। ਜਦੋਂ ਕਿ ਪਿਛਲੀ ਦਿਨੀ ਰਾਮਲੀਲਾ ਗਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਆਗੂਆਂ ਤੇ ਵਰਕਰਾਂ ਵੱਲੋਂ ਇੱਕ ਭਰਵੀਂ ਮੀਟਿੰਗ ਬੁਲਾ ਕੇ ਪਾਰਟੀ ਹਾਈ ਕਮਾਂਡ ਨੂੰ ਸਪਸ਼ਟ ਤੌਰ ਤੇ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਬਾਹਰੀ ਜਾਂ ਪੈਰਾਸ਼ੂਟ ਪਾਰਟੀ ਲਈ ਕੋਈ ਕੰਮ ਕਰਨ ਵਾਲੇ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਇਸ ਦਾ ਵੱਡਾ ਖਮਿਆਜਾ ਭੁਗਤਣਾ ਪਵੇਗਾ। ਇਸ ਤੋਂ ਇਲਾਵਾ ਦੂਸਰੀਆਂ ਰਾਜਨੀਤਿਕ ਪਾਰਟੀਆਂ ਤੋਂ ਲਿਆ ਕੇ ਧੜਾ ਧੜ ਸ਼ਾਮਲ ਕੀਤੇ ਜਾ ਰਹੇ ਆਗੂਆਂ ਕਾਰਨ ਵੀ ਆਪ ਦੇ ਪੁਰਾਣੇ ਵਰਕਰ ਕਾਫੀ ਦੁਖੀ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਪੁਰਾਣੇ ਵਰਕਰਾਂ ਨੂੰ ਨਜ਼ਰ ਅੰਦਾਜ਼ ਕਰਕੇ ਦੂਸਰੀਆਂ ਪਾਰਟੀਆਂ ਦੇ ਆਗੂਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ, ਜੋ ਪਾਰਟੀ ਦੀ ਵਿਚਾਰਧਾਰਾ ਦੇ ਉਲਟ ਏ। ਇਸ ਲਈ ਜਿਮਨੀ ਚੋਣ ਦੀ ਟਿਕਟ ਨੂੰ ਲੈ ਕੇ ਪੈਦਾ ਹੋਏ ਆਮ ਆਦਮੀ ਪਾਰਟੀ ਵਿੱਚ ਇਹ ਧੜੇਬੰਦੀ ਅੱਗੇ ਕੀ ਰੰਗ ਦਿਖਾਉਂਦੀ ਏ ਜਾਂ ਇਸ ਦੇ ਉੱਪਰ ਆਮ ਆਦਮੀ ਪਾਰਟੀ ਸਫਲ ਹੁੰਦੀ ਹੈ ਜਾਂ ਨਹੀਂ, ਇਹ ਤਾਂ ਹੁਣ ਸਮਾਂ ਦੱਸ।